ਇਹ ਜੋ ਲਾਈਵ ਤਸਵੀਰਾਂ ਤੁਸੀਂ ਤਹਿਲਕਾ ਪੰਜਾਬ ਦੇ web T V news channel Tehelka Punjab network ਤੇ ਦੇਖ ਰਹੇ ਹੋ, ਇਹ busstand jalandhar ਦੀਆਂ ਹਨ, ਜੋ ਕਿ ਮੇਨ busstand jalandhar ਦੀਆਂ ਹਨ, ਜਿੱਥੇ ਅੱਜ Roadways ਦੇ ਕਰਮਚਾਰੀਆਂ ਵੱਲੋਂ ਅਚਾਨਕ ਹੀ ਤਿੰਨ ਵਜੇ ਦੇ ਕਰੀਬ ਐਲਾਨ ਕਰ ਦਿੱਤਾ ਤੇ ਬੱਸਾਂ ਜਿੱਥੇ ਖੜ੍ਹੀਆਂ ਹਨ ਉੱਥੇ ਖੜ੍ਹੀਆਂ ਕਰਨ ਦਾ ਐਲਾਨ ਕਰ ਦਿੱਤਾ ਸੀ। ਜਿਸ ਤੋਂ ਬਾਅਦ ਇਹ ਜੋ ਮੈਂ ਤੁਹਾਨੂੰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ jalandhar ਦੇ ਮੇਨ busstand ਦੀਆਂ ਹਨ, ਅੰਦਰਲੀਆਂ ਤੇ ਬਾਹਰ ਜੋ ਪੁਲ ਨੀਚੇ ਉਤਰਿਆ ਉੱਥੇ ਦੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਵੀ ਖੜ੍ਹੀਆਂ ਤੇ ਇਹਨਾਂ ਦੇ ਨਾਲ ਇੱਕ ਬਹੁਤ ਤਕੜਾ ਜਾਮ ਲੱਗ ਚੁੱਕਾ ਹੈ। ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿੱਥੇ ਆਮ ਰਾਹਗੀਰਾਂ ਨੂੰ ਆਹ ਬੱਸਾਂ ਦੀਆਂ ਜੋ ਹੜਤਾਲ ਕਰਕੇ ਮੁਸ਼ਕਲਾਂ ਜਾਂ ਪ੍ਰੋਬਲਮਸ ਆ ਰਹੀਆਂ ਹਨ, ਉੱਥੇ ਨਾਲ ਹੀ ਅੱਜ ਕੁਦਰਤ ਦਾ ਕਹਿਰ ਵੀ ਕਹਿ ਲਓ, ਭਾਰੀ ਬਾਰਿਸ਼ ਹੋਈ ਹੋਣੀ, ਹਲੇ ਹਲੇ ਹੁਣ ਹਟੀ ਆ ਹੋ ਕੇ ਗੜੇਮਾਰੀ ਹੋਈ। ਅੱਜ ਉੱਥੇ ਗੜੇ ਵੀ ਪਏ ਚੰਗੇ। ਉਹਨਾਂ ਦਾ ਲਾਈਵ ਦੇਖਣ ਲਈ ਤੁਸੀਂ ਇੱਥੇ ਨਾਲ ਹੀ ਸਾਡੇ ਤਹਿਲਕਾ ਪੰਜਾਬ 'ਤੇ ਦੇਖ ਸਕਦੇ ਹੋ। ਅਤੇ ਇੱਥੇ ਹਲੇ ਹੁਣ ਕੋਈ ਕੋਈ ਵਿੱਚ ਹਲਕਾ ਹਲਕੀ ਜਿਹੜੀ ਬੂੰਦਾਬਾਂਦੀ ਹੋ ਵੀ ਰਹੀ ਹੈ, ਜਿੱਥੇ ਅਜੇ ਵੀ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਅਤੇ ਟਾਈਮ ਵੀ ਹੁਣ ਇਸ ਵੇਲੇ ਲਗਭਗ ਪੰਜ ਵਜੇ ਦੇ ਕਰੀਬ ਦਾ ਟਾਈਮ ਹੋ ਚੁੱਕਾ, ਜਿਹਦੇ ਕਰਕੇ ਹਰ ਕਿਸੇ ਨੂੰ ਕਾਹਲ ਹੁੰਦੀ ਕਿ ਮੈਂ ਆਪਣੇ ਘਰ ਜਾਵਾਂ, ਆਪਣੇ ਘਰ ਜਾਵਾਂ, ਪਰ ਬੱਸਾਂ ਵਾਲਿਆਂ ਦੀਆਂ ਇਸ ਅਚਾਨਕ ਕੀਤੀ ਹੜਤਾਲ ਦੇ ਕਰਕੇ ਸਾਰਿਆਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਯਾਤਰੀਆਂ ਨੂੰ ਟੈਨਸ਼ਨਾਂ ਪਈਆਂ ਹੋਈਆਂ ਕਿ ਉਹ ਕਿੰਝ ਆਪਣੇ ਘਰ ਪਹੁੰਚਣਗੇ ਜਾਂ ਕਿੱਥੇ ਜਿੱਥੇ ਉਹਨਾਂ ਆਪਣੇ ਮੰਜ਼ਿਲ 'ਤੇ ਜਾਣਾ, ਆਪਣੀ ਮੰਜ਼ਿਲ 'ਤੇ ਪਹੁੰਚਣਗੇ। ਤੁਸੀਂ ਦੇਖ ਸਕਦੇ ਹੋ ਕਿ busstand ਦੇ ਅੰਦਰ ਬੱਸਾਂ ਨਾਲ ਭਰਿਆ ਪਿਆ ਹੈ, ਅੰਦਰ ਤਾਂ ਕੀ ਬਾਹਰ ਵੀ ਬਾਹਰ ਵੀ ਕਾਫੀ ਦੂਰ ਤੱਕ ਜਿਹੜਾ ਇਹ ਜਾਮ ਜਿਹੜਾ ਲੱਗਾ ਹੋਇਆ ਸੀ, ਜੋ ਮੈਂ ਤੁਹਾਨੂੰ ਆਹ ਦਿਖਾਲਣ ਦੀ ਵਿੱਚ ਕੋਸ਼ਿਸ਼ ਕਰ ਰਿਹਾ। ਇਹ ਜੋ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਹਾਂ, ਇਹ busstand ਦੇ ਬਾਹਰ ਦੋ ਨੰਬਰ ਗੇਟ ਤੋਂ ਗੇਟ ਅਤੇ ਤਿੰਨ ਨੰਬਰ ਗੇਟ ਦੇ ਵਿਚਕਾਰ ਦਾ, ਜਿੱਥੇ ਪੁਲ ਤੋਂ ਥੱਲੇ ਉਤਰਦੀਆਂ ਬੱਸਾਂ ਅੰਦਰ ਐਂਟਰ ਹੁੰਦੀਆਂ। ਇਹ ਲਾਈਵ ਤਸਵੀਰਾਂ ਉੱਥੇ ਦੀਆਂ ਆ।
ਇਹ ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹਾਂ, ਇਹ ਬੱਸ ਸਟੈਂਡ jalandhar ਜੋ ਮੇਨ ਬੱਸ ਸਟੈਂਡ ਹੈ, ਉੱਥੇ ਦੀਆਂ ਲਾਈਵ ਤਸਵੀਰਾਂ ਇਹ। ਦੇਖੋ ਤੁਸੀਂ ਕਹਿੰਦੇ ਬੱਸਾਂ ਦੇ ਖੜ੍ਹੇ ਹੋਣ ਨਾਲ ਜੋ ਅੰਦਰ ਯਾਤਰੀ ਆ, ਉਹਨਾਂ ਨੂੰ ਵੀ ਵਿੱਚ ਕਿੱਦਾਂ ਪਰੇਸ਼ਾਨੀਆਂ ਦਾ ਕ- ਸਾਹਮਣਾ ਕਰਨਾ ਪੈ ਰਿਹਾ ਆ। ਅਤੇ ਕਿਉਂਕਿ ਇੱਕ ਟਾਈਮ ਵੀ ਇਹੋ ਜਿਹਾ ਹੋ ਚੁੱਕਾ ਅਤੇ ਇੱਕ ਉੱਪਰੋਂ ਬਾਰਿਸ਼ ਦਾ ਮੌਸਮ ਹੈ। ਵੈਸੇ ਮੌਸਮ ਵਿਭਾਗ ਵੱਲੋਂ ਤਾਂ ਹਾਲੇ ਵੀ ਭਾਰੀ ਬਾਰਿਸ਼ ਦੇ ਜੋ ਦੱਸਿਆ ਹੋਇਆ ਹੈ, ਅਤੇ ਹੁਣ ਵੀ ਹਾਲੇ ਬਹੁਤ ਹੀ ਭਾਰੀ ਬਾਰਿਸ਼ ਹੋ ਕੇ ਹਟੀ ਆ, ਐਨ ਪੈ ਕੇ ਹਟੀ ਆ, ਬਰਫ਼ ਪੈ ਕੇ ਹਟੀ ਆ, ਅਤੇ ਜੋ ਕਿ ਕਾਫੀ ਤੇਜ਼ ਰਫਤਾਰ ਵਿੱਚ ਸੀ। ਅਤੇ ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਅੰਦਰ ਬੱਸਾਂ ਦੇ ਮਾਹੌਲ ਆ, ਪੈਰ ਰੱਖਣ ਦੀ ਵੀ ਜਗ੍ਹਾ ਹੈ ਨਹੀਂ। ਇਸ ਵਕਤ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਤਹਿਲਕਾ ਪੰਜਾਬ ਦੇ web T V news channel Tehelka Punjab network 'ਤੇ ਅੱਜ ਦਾ ਜੋ ਵੀਹ ਫਰਵਰੀ ਦਾ ਜੋ ਸ਼ਾਮ ਪੰਜ ਵਜੇ ਦੇ ਕਰੀਬ ਦਾ ਸਮਾਂ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਅੰਦਰ ਕਿੱਦਾਂ ਅਤੇ ਬੱਸ ਸਟੈਂਡ ਦੇ ਬਾਹਰ ਵੀ ਕਿੱਦਾਂ ਬੱਸਾਂ ਦੇ ਜਾਮ ਲੱਗਾ ਹੋਇਆ ਆ। ਇੱਥੇ ਬਾਰਿਸ਼ ਦਾ ਵੀ ਹੋ ਗਈ ਹਟੀ, ਭਾਰੀ ਗੜੇਮਾਰੀ ਹੋ ਕੇ ਹਟੀ ਆ ਅਤੇ ਮੌਸਮ ਅਜੇ ਵੀ ਬਹੁਤ ਖਰਾਬ ਹੈ। ਸੋ ਲੋਕਾਂ ਨੂੰ ਹੈ ਕਿ ਮੈਂ ਆਪਣੇ ਰਾਹਗੀਰਾਂ ਕੇ ਆਪਣੇ ਆਪਣੇ ਮੰਜ਼ਿਲਾਂ 'ਤੇ ਪਹੁੰਚੀਏ, ਜੇ ਇਹਨੇ ਕਿਤੇ ਵੀ ਜਾਣਾ ਹੋਣਾ ਹੈ। ਕੰਮਾਂ ਕਾਜਾਂ ਵਾਲੇ ਵਿਚਾਰੇ, ਜਿੱਦਾਂ ਹੁਣ ਛੁੱਟੀ ਹੋਣੀ ਕਿ ਬੱਚਿਆਂ ਨੂੰ, ਕੁੜੀਆਂ ਨੂੰ, ਜੋ ਆਫਿਸਾਂ ਵਿੱਚ ਕੰਮ ਕਰਦੇ, ਉਹਨਾਂ ਨੇ ਵੀ ਆਪਣੀ ਮੰਜ਼ਿਲ ਵੱਲ ਜਾਣਾ, ਉਹਨਾਂ ਨੂੰ ਵੀ ਇਸ ਵਕਤ ਆਪਣਾ ਜੋ ਟੈਨਸ਼ਨਾਂ ਪਈਆਂ ਹੋਈਆਂ ਕਿ ਉਹ ਘਰ ਕਿੱਦਾਂ ਪਹੁੰਚਣਗੇ ਅਤੇ ਕਿੱਦਾਂ ਨਹੀਂ ਪਹੁੰਚਣਗੇ। ਸੋ ਸਾਡੀ ਪੰਜਾਬ ਸਰਕਾਰ ਨੂੰ, ਇਹਨਾਂ ਸੰਬੰਧਿਤ ਅਧਿਕਾਰੀਆਂ ਨੂੰ ਵੀ ਬੇਨਤੀ ਹੈ ਕਿ ਇੱਦਾਂ ਦੀਆਂ ਪਰੇਸ਼ਾਨੀਆਂ ਬਾਰੇ ਕੋਈ ਹੱਲ ਕਰੋ, ਬਦਲਾਅ ਕਰੋ। ਭਗਵੰਤ ਮਾਨ ਜੀ, ਇਹਨੂੰ ਬਦਲਾਅ ਕਰੋ, ਇਹੋ ਜਿਹਾ ਰੁਝਾਨ ਕਰੋ ਕਿ ਇਹੋ ਜਿਹਾ ਰੁਝਾਨ ਅਚਾਨਕ ਨਾ ਬਣੇ। ਇਹੋ ਜਿਹੇ ਰੁਝਾਨ ਜਿਹੜਾ ਵੀ ਜੇ ਕੋਈ ਕਸੂਰਵਾਰ ਹੈ ਤਾਂ ਉਹਨੂੰ ਜ਼ਰੂਰ ਇਹਦੀ ਸਜ਼ਾ ਮਿਲਣੀ ਚਾਹੀਦੀ ਜੋ ਵੀ ਹੈ। ਜੇ ਇਹਨਾਂ ਦੀ ਕੋਈ ਮੰਗ ਜਾਇਜ਼ ਹੈ ਤਾਂ ਉਹਦਾ ਇੱਕ ਪਹਿਲਾਂ ਦੱਸਣਾ ਚਾਹੀਦਾ ਸੀ ਇਹਨਾਂ ਨੂੰ ਵੀ। ਚਲੋ ਖੈਰ, ਸਾਡਾ ਤਾਂ ਉਹ ਹਾਲ ਕਿ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਸੋ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਉਹ ਵੀ ਸਿਰਫ ਅੱਜ ਰਾਹਗੀਰਾਂ ਦੀਆਂ ਮੁਸ਼ਕਲਾਂ ਦੇਖ ਕੇ, ਪ੍ਰੋਬਲਮਾਂ ਦੇਖਦੇ ਹੋਏ। ਸੋ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਜ਼ਰੂਰ ਕਰੋ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚ ਸਕੇ ਅਤੇ ਅੱਗੇ ਤੋਂ ਅਜਿਹੀ ਕੋਈ ਮੁਸ਼ਕਲ ਰਾਹਗੀਰਾਂ ਨੂੰ ਜਾਂ ਆਮ ਲੋਕਾਂ ਨੂੰ ਨਾ ਆਵੇ, ਉਹਦਾ ਕੋਈ ਸਮਾਧਾਨ ਹੋ ਸਕੇ, ਇਹ ਅੱਗੋਂ ਆਪਸ ਵਿੱਚ ਕੋਈ ਮਿਲ ਬੈਠ ਕੇ ਕੋਈ ਇਹਦਾ ਵਿਚਾਰ ਕਰ ਸਕਣ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਾਜਕੁਮਾਰ ਅਰੋੜਾ, ਮੁੱਖ ਸੰਪਾਦਕ, ਤਹਿਲਕਾ ਪੰਜਾਬ। ਸਤਿ ਸ੍ਰੀ ਅਕਾਲ।